ਵਿਦੇਸ਼ਾਂ ਦੇ ਵਿੱਚ ਆ ਕੇ ਵੀ ਕੁਝ ਪੰਜਾਬੀਆਂ ਨੇ ਇਹੋ ਜਿਹਾ ਕੰਮ ਕੀਤਾ ਕਿ ਜਿਨ੍ਹਾਂ ਤੋਂ ਅਸੀਂ ਆਪ ਵੀ ਸੇਧ ਲੈ ਸਕਦੇ ਹਾਂ ਤੇ ਸਾਡੇ ਬੱਚਿਆਂ ਨੂੰ ਵੀ ਸੇਧ ਦਵਾ ਸਕਦੇ ਹਾਂ। ਇਸੇ ਤਰੀਕੇ ਨਾਲ ਆਸਟ੍ਰੇਲੀਆ ਦੇ ਵਿੱਚ ਗੁਰਸ਼ੇਰ ਸਿੰਘ ਮਾਨ ਤੇ ਹਰਸ਼ੀਨ ਕੌਰ ਸਹੋਤਾ ਦੋ ਅਜਿਹੇ ਸ਼ਖਸ ਨੇ ਜਿਨ੍ਹਾਂ ਤੋਂ ਕਿ ਅਸੀਂ ਇਹ ਸੇਧ ਲੈ ਸਕਦੇ ਹਾਂ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਆਸਟ੍ਰੇਲੀਆ ਨਿਊਜ਼ੀਲੈਂਡ ਜਿਹੜੀਆਂ ਪੁਲਿਸ ਗੇਮਸ ਹੋਈਆਂ ਸੀਗੀਆਂ ਤਸਮਾਨੀਆ ਦੇ ਵਿੱਚ, ਉਹਨਾਂ 'ਚ 1500 ਐਥਲੀਟਾਂ ਦੇ ਨਾਲ ਇਹਨਾਂ ਨੇ ਭਾਗ ਲਿਆ। ਇਹਦੇ 'ਚ ਇਕੱਲੇ ਆਸਟ੍ਰੇਲੀਆ ਨਿਊਜ਼ੀਲੈਂਡ ਨਹੀਂ, ਜਿਹੜੇ 10 ਪੈਸੀਫਿਕ ਕੰਟਰੀਜ਼ ਨੇ, ਛੋਟੇ-ਛੋਟੇ ਆਈਲੈਂਡ ਨੇ, ਉਹਨਾਂ ਦੇ ਵੀ ਪੁਲਿਸ ਕਰਮਚਾਰੀ ਜਾਂ ਉਹਨਾਂ ਦੇ ਵੀ ਐਥਲੀਟ ਆਏ। ਤੇ ਇਹਨਾਂ ਦੇ ਵਿੱਚ ਗੁਰਸ਼ੇਰ ਸਿੰਘ ਮਾਨ ਨੇ 100 ਮੀਟਰ, 200 ਮੀਟਰ, 400 ਮੀਟਰ ਸਪ੍ਰਿੰਟ ਤੇ 400 ਮੀਟਰ ਮਿਕਸਡ ਰਿਲੇ ਚਾਰਾਂ ਦੇ ਵਿੱਚ ਗੋਲਡ ਜਿੱਤਿਆ, ਜਦੋਂ ਕਿ ਹਰਸੀਨ ਕੌਰ ਸਹੋਤਾ ਹੋਰਾਂ ਨੇ ਜਿਹੜਾ ਜੈਵਲਨ ਦੇ ਵਿੱਚ ਚਾਂਦੀ ਤੇ ਡਿਸਕਸ ਦੇ ਵਿੱਚ ਕਾਂਸੀ ਜਿੱਤਿਆ। ਹੁਣ ਇਹ ਦੋਨੇ ਪਲੇਅਰ ਜਿਹੜੇ 2025 ਜੂਨ ਦੇ ਵਿੱਚ ਬਰਮਿੰਘਮ, ਅਲਬਾਮਾ, ਅਮਰੀਕਾ 'ਚ ਵਰਲਡ ਜਿਹੜੀ ਪੁਲਿਸ ਗੇਮ ਆ, ਉਹਦੇ 'ਚ ਪਾਰਟਿਸਿਪੇਟ ਕਰਨ ਜਾ ਰਹੇ ਨੇ। ਸੋ ਆਓ ਇਹਨਾਂ ਧੀਆਂ ਪੁੱਤਾਂ ਤੇ ਆਪਾਂ ਮਾਣ ਕਰੀਏ।